ਟਰੈਫਿਕ ਨਿਯਮਾਂ ਦੀ ਪਾਲਣਾ ਬਹੁਤ ਘੱਟ ਲੋਕ ਕਰਦੇ ਨੇ ਤੇ ਇਸ ਡਿਪਟੀ ਨੇ ਸਮਝਾਤਾ ਕਿ ਟਰੈਫਿਕ ਨਿਯਮਾਂ ਦੀ ਪਾਲਣਾ ਕਿਸ ਤਰੀਕੇ ਦੇ ਨਾਲ ਹੁੰਦੀ ਹੈ ਤੇ ਕਿਵੇਂ ਕਰਨੀ ਪੈਂਦੀ ਹੈ, ਕਿਉਂਕਿ ਡਿਪਟੀ ਹੋਵੇ, ਚਾਹੇ ਹੌਲਦਾਰ ਹੋਵੇ, ਚਾਹੇ ਹੋਵੇ ਸਿਪਾਹੀ, ਹਰ ਇੱਕ ਨੂੰ ਰੂਲ ਜਿਹੜੇ ਆ ਫੋਲੋ ਕਰਨੇ ਪੈਂਦੇ ਆ। ਚਾਹੇ ਕੋਈ ਉੱਚ ਅਧਿਕਾਰੀ ਕਿਉਂ ਨਾ ਹੋਵੇ, ਸਾਰਿਆਂ ਨੂੰ ਰੂਲ ਫੋਲੋ ਕਰਨੇ ਚਾਹੀਦੇ ਆ ਜੇਕਰ ਤੁਸੀਂ ਆਪਣੀ ਜ਼ਿੰਦਗੀ ਬਚਾਉਣੀ ਹੈ। ਤਾਂ ਟਰੈਫਿਕ ਰੂਲ ਸਮਝਾਇਆ ਡਿਪਟੀ ਨੇ ਵੀਡੀਓ ਦੇ ਜ਼ਰੀਏ। ਆਓ ਪਹਿਲਾਂ ਵੀਡੀਓ ਸੁਣ ਲਓ, ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ ਕਿ ਇੱਕ ਚੰਗਾ ਮੈਸੇਜ ਦਿੱਤਾ ਡਿਪਟੀ ਨੇ, ਸਮਝਾਇਆ ਕਿ ਜਿਹੜੇ ਟਰੈਫਿਕ ਰੂਲ ਨੇ ਉਹ ਸਮਝਣੇ ਚਾਹੀਦੇ ਨੇ, ਚਾਹੇ ਕੋਈ ਅਧਿਕਾਰੀ ਹੋਵੇ, ਚਾਹੇ ਸਿਪਾਹੀ ਹੋਵੇ, ਚਾਹੇ ਆਮ ਪਬਲਿਕ ਹੈ, ਸਾਰਿਆਂ ਨੂੰ ਟਰੈਫਿਕ ਰੂਲ ਸਮਝਣੇ ਚਾਹੀਦੇ। ਆਓ ਵੀਡੀਓ ਸੁਣਦੇ ਹਾਂ।
आज मैं नई शर्ट पहन के ड्राइविंग सीट पर बैठा हूँ, कैसा लग रहा हूँ?
बुरे लग रहे हैं आप।
हैं? ऐसा मत बोलो यार, शर्ट की इंसल्ट मत करो।
शर्ट से क्या होगा, शर्ट तो आप बहुत अच्छी पहने हो, लेकिन आप जो है तो ड्राइवरी कर रहे हो और सीट बेल्ट नहीं लगाए, इसलिए आप बहुत बुरे लग रहे हो।
अरे sorry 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 sorry. भाई ने यार बिल्कुल सुंदर बात बोली, चाहे महंगी शर्ट पहने हो चाहे सस्ती, अगर आप सीट बेल्ट नहीं लगाए तो आप सबसे बुरे हो। आपकी खूबसूरती है ड्राइवरी सीट की सीट बेल्ट। अगर फोर व्हीलर के ड्राइवर सीट पर बैठ रहे हो तो सीट बेल्ट लगाओ और टू व्हीलर में हेलमेट लगाओ।
हेलमेट लगाएं
ये दोनों आपके सबसे खूबसूरत कपड़े हैं, सबसे बड़ी सुरक्षा कवच है। इसलिए अपनी सुंदरता इसमें है, हेलमेट में और सीट बेल्ट में। ध्यान देना, शर्ट काम नहीं आएगी, सीट बेल्ट और हेलमेट काम आएगा।
सीट बेल्ट में।
ਲਓ ਵੀ, ਜਿਸ ਜਿਸ ਨੂੰ ਵੀਡੀਓ ਸਮਝ ਆ ਗਈ ਉਹ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਬੰਦੇ ਤੱਕ ਪਹੁੰਚ ਸਕੇ, ਰੂਲ ਸਮਝ 'ਚ ਆ ਜਾਣ ਕਿ ਆਪਣੀ ਜ਼ਿੰਦਗੀ ਬਚਾਉਣੀ ਹੈ। ਮੋਟਰਸਾਈਕਲ ਚਲਾਉਂਦੇ ਹੋ ਤਾਂ ਹੈਲਮਟ ਪਹਿਨੋ, ਜੇ ਗੱਡੀ ਚਲਾਉਂਦੇ ਹੋ ਤਾਂ ਬੈਲਟ ਜ਼ਰੂਰ ਲਗਾਓ। ਤਾਂ ਦੋਸਤੋ, ਹੁਣ ਨਿਯਮਾਂ ਦੀ ਪਾਲਣਾ ਜਿਹੜੇ ਨਹੀਂ ਕਰਦੇ ਨਾ, ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ, ਤੇ ਜਿਹੜੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਨੇ ਕਿ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਹੋਏ ਨਜ਼ਰ ਆਉਂਦੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚਾਇਓ ਤਾਂ ਜੋ ਪਤਾ ਲੱਗ ਸਕੇ ਕਿ ਟਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਕਿੰਨੀ ਜ਼ਿਆਦਾ ਜ਼ਰੂਰੀ ਹੁੰਦੀ ਹੈ ਜ਼ਿੰਦਗੀ ਬਚਾਉਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।